ਸੈਸ਼ਨ ਨੂੰ ਲੈ ਕੇ ਪਹਿਲਾਂ ਤਾਂ ਕੁਝ ਹੀ ਸਵਾਲ ਚੱਕਿਆ ਸੀ ਕਿ ਦਿਨ ਥੋੜੇ ਹੈਗੇ ਨੇ ਬੀਐਸਸੀ ਦੀ ਮੀਟਿੰਗ ਤੇ ਵਿਚਾਰ ਚੱਲ ਰਹੀ ਹੈ ਇਹ ਸੈਸ਼ਨ ਨਗਾ ਇਹ ਪੰਜਾਬ ਦੇ 3 ਕਰੋੜ ਲੋਕਾਂ ਨਾਲ ਪੂਜਾ ਮਜ਼ਾਕ ਹੈ ਇਸ ਨੂੰ ਆਪਾਂ ਮੰਦਰ ਮੰਨਦੇ ਹਾਂ ਜਮਹੂਰੀਅਤ ਦਾ ਔਰ ਇਸ ਮੰਦਰ ਦੀਆਂ ਮੀਟਿੰਗਾਂ 6 ਮਹੀਨਾ ਕਿਉਂਕਿ 6 ਮਹੀਨੇ ਦੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਹੈ ਵਰਨਾ ਇਹ ਨੇ ਇਹ ਵੀ ਨਹੀਂ ਸੱਤਣਾ ਸਿਰਫ ਦੋ ਸਿਟਿੰਗਸ ਆ ਅੱਜ ਜਿਹੜਾ ਸਾਨੂੰ ਸੱਦਿਆ 1 ਕਰੋੜ ਰੁਪਇਆ ਬਰਬਾਦ ਕਰਨ ਚੱਲੇ ਆ ਖੋਤੀ ਆਮ ਆਦਮੀ ਪਾਰਟੀ ਵਾਲੇ ਕਿਉਂਕਿ ਅ ਇਹਦਾ ਖਰਚਾ ਇੱਕ ਦਿੰਦਾ ਆਪ ਹੀ ਇਹਨਾਂ ਨੇ ਗਿਣਾਇਆ ਹੋਇਆ ਕਿ 70-80 ਲੱਖ ਰੁਪਏ ਖਰਚਦੇ ਹੁਣ ਤਾਂ ਲਾਈਵ ਅ ਪ੍ਰੋਸੀਡਿੰਗਸ ਹੁੰਦੀਆਂ ਪਲੱਸ ਜਿੱਦਾਂ ਕਹਿੰਦੇ ਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਰਹੀ ਹੈ 1 ਕਰੋੜ ਰੁਪਏ 15 ਮਿੰਟਾਂ ਵਿੱਚ ਸ਼ਰਧਾਂਜਲੀਆਂ ਦੇ ਕੇ ਉੱਠ ਜਾਣਾ ਕੀ ਅੱਜ ਸ਼ਰਧਾਂਜਲੀਆਂ ਦੇ ਕੇ ਬਿਜ਼ਨਸ ਨਹੀਂ ਕਰ ਸਕਦੇ ਡਿਸਕਸ਼ਨ ਨਹੀਂ ਕਰਾ ਸਕਦੇ ਸੀ ਕਿੰਨੇ ਇਹ ਮਸਲੇ ਨੇ ਬੇਅਦਬੀਆਂ ਲਟਕੀਆਂ ਨੇ ਡੇਰਾ ਬੱਬਾ ਸੱਚਾ ਸੌਦਾ ਦੇ ਬਾਬੇ ਨੂੰ 295 A ਦੀ ਜਿਹੜੀ ਅ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਚੀਫ ਮਿਨਿਸਟਰ ਨੇ 2 ਸਾਲ ਦੀ ਫਾਈਲ ਦੇ ਕੋਲ ਪਈ ਐਜ਼ ਅ ਹੋਮ ਮਿਨਿਸਟਰ ਔਰ ਬੁੱਡੇ ਨਾਲੇ ਦਾ ਇਹਨਾਂ ਦਾ ਆਪਣਾ ਐਮ ਐਲ ਏ ਨੇ ਨੀ ਪੱਥਰ ਧਾਤਾ ਗੁਰਪ੍ਰੀਤ ਸਿੰਘ ਗੋਕੀ ਨੇ ਇਹ ਹੱਥ ਖੜੇ ਕਰਤੇ ਕਿ ਸਾਡੀ ਸਰਕਾਰ ਫੇਲ ਹੈ ਬੁੱਡੇ ਦਰਿਆ ਨੇ ਅੱਗੇ ਤੋਂ ਵੀ ਜ਼ਿਆਦਾ ਪੋਲੂਸ਼ਨ ਕ੍ਰੀਏਟ ਕਰਤੀ ਆ ਸਤਲੁਜ ਦਰਿਆ ਦੇ ਵਿੱਚ ਜਿਹੜਾ ਮਾਲਵਾ ਹੈ ਉਹ ਜਿੰਨਾ ਵੋਟਰ ਵਰਕਸ ਹੈ ਸਾਰਾ ਕੈਂਸਰ ਤੇ ਪੀੜਤ ਤੇ ਗੰਦਲਾ ਤੇ ਪਲੂਟਿਡ ਤੇ ਜ਼ਹਿਰੀਲਾ ਪਾਣੀ ਪੀਣ ਤੇ ਮਜਬੂਰ ਕਰਦੇ ਐਮਪਲੋਇਜ਼ ਦੇ ਕਿਨੇ ਇਸ਼ੂਜ਼ ਨੇ ਪੁਲਿਸ ਦੀਆਂ ਜੁਆਇਨਿੰਗਸ ਨੇ EMPLOYEES ਦੇ ਮੈਟਰਸ ਨੇ SC ਬੱਚਿਆਂ ਦੀ ਸਕਾਲਰਸ਼ਿਪ ਸਕੀਮ ਲਗਭਗ 1000 ਕਰੋੜ ਰੁਪਏ ਕੇਂਦਰ ਸਰਕਾਰ ਦੇ ਰਹੀ ਹੈ ਪਰ ਕਿਉਂਕਿ ਸਰਕਾਰ 250 ਕਰੋੜ ਰੁਪਏ ਮੈਚਿੰਗ ਨਹੀਂ ਪਾ ਰਹੀ ਤੇ ਇਸ ਕਰਕੇ ਉਹ ਨਹੀਂ ਕਰ ਸਕੇ so there are tons and tons of issues ਲੇਕਿਨ ਦੋ ਸਿਟਿੰਗਸ ਵਿੱਚ ਕੀ ਕਰਾਂਗੇ ਤੇ ਲੈਜਿਸਲੇਟਿਵ ਬਿਜ਼ਨਸ ਲੱਗਦਾ ਜੀ ਕੱਲ ਤੇ ਪਰਸੋਂ ਤੇ ਬਿੱਲ ਸਾਨੂੰ ਟੇਬਲ ਤੇ ਦੇਣਗੇ ਇਹੀ ਸ਼ੋਰ ਮਚਾਉਂਦੇ ਹੁੰਦੇ ਸੀ ਕਿ ਜੀ ਬਿੱਲ ਸਾਨੂੰ ਹਫਤਾ ਪਹਿਲਾਂ ਦਿਆ ਕਰੋ ਅਸੀਂ ਅਸੀਂ ਰਿਸਰਚ ਕਰਾਂਗੇ ਅਸੀਂ ਪੜਾਂਗੇ ਅਸੀਂ ਬਹਿਸ ਕਰਾਂਗੇ ਸੋ ਮੈਂ ਆਉਣਾ ਤਾਂ ਸਾਨੂੰ ਪੈਂਦਾ ਕਿਉਂਕਿ ਅਸੀਂ ਲੋਕਾਂ ਨੇ ਚੁਣ ਕੇ ਭੇਜਿਆ ਪਰ ਇਸ ਇਸ ਵਿਧਾਨ ਸਭਾ ਦੀ ਬਿਲਡਿੰਗ ਹੀ ਨਜ਼ਰ ਆ ਰਹੀ ਤੁਹਾਨੂੰ ਇਹਦੇ ਵਿੱਚ ਕੋਈ ਅਰਥ ਦਾ ਕੰਮ ਹੋਣ ਵਾਲਾ ਨਹੀਂ ਗਾ ਜੀ ਜਿਹੜਾ ਸਾਹਿਬ ਪੰਜਾਬ ਦੀ ਬੈਕਗ੍ਰਾਉਂਡ ਕਿਸਾਨ ਅੱਜ ਚੰਡੀਗੜ੍ਹ ਦੇ ਵਿੱਚ ਖੜੇ ਹੋਇਆ ਆ ਸੰਸਦਭਾਵਲ ਨੂੰ ਕਰ ਰਿਹਾ ਹੈ ਲੇਕਿਨ ਉਹਨੂੰ ਬੱਡੇ ਪੱਤਰ ਤੇ ਫੇਰ ਉਹੀ ਜਿਹੜਾ ਸੰਘੂ ਪਾਰਟੀ ਦੇ ਉੱਤੇ ਹੋਇਆ ਸੀਗਾ ਬਾਟਰਕਾ ਨਾ ਉਹ ਸਾਰਾ ਦੇਖੋ ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਆ ਨਾ ਇਹ ਬੇਸਿਕਲੀ ਭਾਜਪਾ ਦੀ ਬੀ ਟੀਮ ਆ ਐਨਐਸਏ ਇਸ ਨੇ ਲਾ ਕੇ ਸਾਡੇ ਨੌਜਵਾਨਾਂ ਨੂੰ 2 ਸਾਲ ਹੀ ਅੰਦਰ ਕਰ ਕਿਸਾਨਾਂ ਦੀ ਦੁਰਦਸ਼ਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਹੋਈ ਆ ਇਹਦੀ ਮਰਜ਼ੀ ਦੇ ਨਾਲ ਹੋਈ ਅੱਜ ਵੀ ਜਿਹੜਾ ਤਸ਼ੱਦਦ ਮੁਹੱਲੀ ਦੀ ਪੁਲਿਸ ਜਾਂ ਚੰਡੀਗੜ੍ਹ ਦੇ ਨਾਕੇ ਤੇ ਕਰਨਗੇ ਉਹਦੇ ਲਈ ਸਿੱਧਾ-ਸਿੱਧਾ ਜ਼ਿੰਮੇਵਾਰ ਹੋ ਗਿਆ ਕਿਸਾਨਾਂ ਨੂੰ ਚੰਡੀਗੜ੍ਹ ਵਿਧਾਨ ਸਭਾ ਚਾਉਣ ਤੇ ਕਿਉਂ ਰੋਕਦੇ ਨੇ ਕਿਉਂ ਡਰਦੇ ਨੇ ਇਸ ਕਰਕੇ ਉਹਨਾਂ ਦੇ ਜੋ ਵੀ ਅੱਜ ਲਾਠੀ ਚਾਰਜ ਕੈਨਨ ਐਟ ਸੇਟਰਾ ਉਹਦੀ ਅਸੀਂ ਕਾਂਗਰਸ ਪਾਰਟੀ ਸਖਤ ਸ਼ਬਦਾਂ ਨੇ ਖੇਧੀ ਕਰਦੇ ਆਂ ਔਰ ਉਹਨਾਂ ਨੇ ਜਾਇਜ਼ ਮੰਗਾ ਨੇ ਉਹਨਾਂ ਨੇ ਕੋਈ ਗੱਲ ਗੈਰਵਾਜਬ ਨਹੀਂ ਕੀਤੀ ਪਰ ਅੱਜ ਜਿਹੜਾ ਇਹ ਸੈਸ਼ਨ ਆ ਮੈਂ ਸਮਝਦਾ ਕਿ ਇਹੀ ਲੋਕ ਜਿਹੜੇ ਕਹਿੰਦੇ ਸੀ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਜੀ ਘੱਟੋ ਘੱਟ 70 ਲੱਖ ਰੁਪਏ ਜੀ ਬਰਬਾਦ ਕਰਤਾ ਅੱਜ ਇਹ ਬਰਬਾਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਕਿਥੇ ਬਿੱਟੇ ਹਾਲੇ ਤੱਕ ਕੋਈ ਫੈਸਲਾ ਨਹੀਂ ਲੈ ਸਕੀ ਸੀ ਕੋਈ ਫੈਸਲਾ ਤਾਂ ਪਿਆਰ ਪਈ ਕਿਹੜੀ ਨੀਤੀ ਬਣਾਈ ਇਹਨਾਂ ਨੇ ਸੋਇ ਸ਼ਰਾਬ ਦੀ ਨੀਤੀ ਤੋਂ ਕਿਹੜੀ ਨੀਤੀ ਬਣਾਈ ਦੱਸੋ ਮੈਨੂੰ ਇੰਡਸਟਰੀਅਲ ਪਾਲਿਸੀ ਇਹਨਾਂ ਦੇ ਕੋਲ ਨਹੀਂ ਐਗਰੀਕਲਚਰ ਪਾਲਿਸੀ ਸਭ ਤੋਂ ਇੰਪੋਰਟੈਂਟ ਸਟੇਟ ਆ ਗ੍ਰੇਰੀਅਨ ਸਟੇਟ ਆ ਪੰਜਾਬ ਸਾਡੇ ਕਰਜ਼ਈ ਹੋ ਕੇ ਕਿਸਾਨ ਆਤਮੱਤਿਆ ਕਰ ਰਹੇ ਨੇ ਇਹਨਾਂ ਕੋਲ ਪਾਲਿਸੀ ਐਨੀ 2.5 ਸਾਲ ਤੋਂ ਨੰਗੇ ਨੇ ਉਹਨ ਔਰ ਇਹ ਜਿਹੜੀ ਅਲੋਕੇਸ਼ਨ ਆ ਬਜਟ ਦੀ ਇਹ ਇੱਕ ਮਜ਼ਾਕ ਆ ਤੁਸੀਂ ਦੇਖੋ ਐਵੇਂ 2-3% ਟੋਟਲ ਬਜਟ ਦੀ ਅਲੋਕੇਸ਼ਨ ਐਗਰੀਕਲਚਰ ਸੈਕਟਰ ਲਈ ਜਿਹੜਾ ਸਭ ਤੋਂ ਇੰਪੋਰਟੈਂਟ ਸੈਕਟਰ ਆ ਸੇਮ ਗੋਸ ਫॉर ਦੀ ਇੰਡਸਟਰੀ ਥੇਰਫੋਰ ਅਸਲ ਵਿੱਚ ਕੀ ਆ ਕਿ ਇਹ ਇੱਕ ਮਜ਼ਾਕੀਆਂ ਦੀ ਸਰਕਾਰ ਬਣੀ ਹੋਈ ਆ ਇਹ ਕੋਈ ਸੀਰੀਅਸ ਇਸ਼ੂਜ਼ ਲੈਣ ਦੇ ਮਾਧ ਇਹ ਐਵੇਂ ਚੁਟਕਲੇ ਸੁਣਾਉਂਦੇ ਚੰਡੀਗੜ੍ਹ ਦੇ ਸਪੈਲਿੰਗ ਆਪੇ ਹੀ ਬੋਲ ਕੇ ਆਪੇ ਹੀ ਗਲਤ ਬੋਲ ਗਿਆ ਫਿਰ ਇਨੀ ਸ਼ਰਮ ਨਹੀਂ ਗਈ ਕਿ ਮੈਂ ਜਾ ਕੇ ਲੋਕਾਂ 'ਚ ਕਹਾਂ ਕਿ ਮੈਂ ਚੰਡੀਗੜ੍ਹ ਦੇ ਸ਼ਬਦ ਜਿਹੜੇ ਸਪੈਲਿੰਗ ਗਲਤ ਬੋਲ ਗਿਆ ਮੈਂ ਮਾਫੀ ਮੰਗਦਾ ਲੋਕਾਂ 'ਚ ਕਟਾਰੂ ਚੱਕ ਤਾਂ ਕਦੀ ਆਣ ਕੇ ਸਵੈਈ ਦਿੱਤੀ ਐ ਆ ਮਨ ਮਾਨ ਸਰਬਜੀਤ ਕੌਰ ਮਾਨੂ ਕੇ ਨੇ ਕੋਠੀ ਕਬਜ਼ਾ ਕਰ ਲਿਆ ਐਨਆਰਆਈ ਦੀ ਕਦੀ ਜਵਾਬ ਕਿਸੇ ਗੱਲ ਤੇ ਆਣ ਕੇ ਜਵਾਬ ਦੇ ਦਿੰਦਾ ਔਰ ਜੋ ਬੀਜੇਪੀ ਤਾਨਾਸ਼ਾਹੀ ਕਰ ਰਹੀ ਹੈ ਕੇਂਦਰ ਚ ਉਹ ਭਗਵੰਤ ਮਾਨ ਤੇ ਕੇਜਰੀਵਾਲ ਦੀ ਪਾਰਟੀ ਇੱਥੇ ਆ